ਪਰਮੇਸ਼ਰ ਦੀ ਪਵਿੱਤਰ ਹਜ਼ੂਰੀ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦਾ ਵਿਸ਼ਾ ਹੈ ਪਰਮੇਸ਼ਰ ਦਾ ਡਰ ਮੰਨਣ ਵਾਲੇ। ਸੱਚਮੁੱਚ ਜੋ ਪਰਮੇਸ਼ਰ ਦਾ ਡਰ ਮੰਨਣ ਵਾਲੇ ਨੇ, ਉਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਢੇਰ ਸਾਰੇ ਪਰਮੇਸ਼ਰ ਦੇ ਵਾਅਦੇ ਆ, ਢੇਰ ਸਾਰੀਆਂ ਪਰਮੇਸ਼ਰ ਦੀਆਂ ਬਰਕਤਾਂ ਆ। ਇਸ ਲਈ ਸਾਨੂੰ ਵੀ ਉਹਨਾਂ ਪ੍ਰੇਮੀਆਂ ਦੀ ਤਰ੍ਹਾਂ, ਉਹਨਾਂ ਪਰਮੇਸ਼ਰ ਦੇ ਦਾਸਾਂ ਦੀ ਤਰ੍ਹਾਂ ਜਿਨ੍ਹਾਂ ਨੇ ਪਰਮੇਸ਼ਰ ਦੇ ਡਰ ਅਤੇ ਭੈ ਵਿੱਚ ਆਪਣਾ ਜੀਵਨ ਕੱਟਿਆ, ਉਹਨਾਂ ਦੇ ਵਾਂਗਰ ਸਾਨੂੰ ਵੀ ਆਪਣੀ ਜ਼ਿੰਦਗੀ ਵਿੱਚ ਪਰਮੇਸ਼ਵਰ ਦਾ ਡਰ ਮੰਨਣਾ ਚਾਹੀਦਾ। ਕਿਉਂਕਿ ਜਦੋਂ ਅਸੀਂ ਪਵਿੱਤਰ ਬਾਈਬਲ ਨੂੰ ਪੜ੍ਹਦੇ ਹਾਂ, ਜ਼ਬੂਰਾਂ ਦੀ ਪੋਥੀ ਚੌਂਤੀ ਅਧਿਆਏ ਉਸ ਦੇ ਨੌ ਵਚਨ ਨੂੰ ਪੜ੍ਹਦੇ, ਉੱਥੇ ਲਿਖਿਆ, ਹੇ ਯਹੋਵਾ ਦੇ ਸੰਤੋ, ਉਸ ਤੋਂ ਡਰੋ, ਕਿਉਂ ਜੋ ਉਹਦੇ ਡਰਨ ਵਾਲਿਆਂ ਨੂੰ ਕੋਈ ਥੁੜ ਨਹੀਂ। ਜਿਹੜੇ ਡਰਨ ਵਾਲੇ ਨੇ, ਜਿਹੜੇ ਪਰਮੇਸ਼ਰ ਦਾ ਡਰ ਮੰਨਣ ਵਾਲੇ ਨੇ, ਉਹਨਾਂ ਨੂੰ ਕੋਈ ਵੀ ਥੁੜ ਨਹੀਂ ਹੁੰਦੀ। ਮੇਰੇ ਭਾਈਓ ਤੇ ਭੈਣੋ, ਪਰਮੇਸ਼ਰ ਦਾ ਪਵਿੱਤਰ ਵਚਨ, ਪਰਮੇਸ਼ਰ ਦੀ ਬਾਣੀ, ਪਰਮੇਸ਼ਰ ਦਾ ਕਲਾਮ ਸਾਨੂੰ ਦੱਸਦਾ ਆ ਕਿ ਸਾਨੂੰ ਸਦਾ ਹੀ ਪਰਮੇਸ਼ਰ ਦਾ ਡਰ ਮੰਨਣ ਵਾਲੇ ਬਣਨਾ ਚਾਹੀਦਾ। ਔਰ ਡਰ ਮੰਨਣ ਵਾਲਿਆਂ ਨੂੰ ਪਰਮੇਸ਼ਰ ਦਾ ਵਚਨ ਦੱਸਦਾ ਕਿ ਕੋਈ ਥੋੜ ਨਹੀਂ ਹੁੰਦੀ, ਕੋਈ ਘਾਟ ਨਹੀਂ ਹੁੰਦੀ, ਕਿਸੇ ਪ੍ਰਕਾਰ ਦੀ ਕੋਈ ਸਮੱਸਿਆ ਨਹੀਂ ਹੁੰਦੀ। ਇਸ ਲਈ ਅੱਜ ਸਾਡੇ ਲਈ ਸਾਰਿਆਂ ਤੋਂ ਜ਼ਿਆਦਾ ਜ਼ਰੂਰੀ ਹੈ ਕਿ ਅਸੀਂ ਵੀ ਡਰ ਮੰਨਣ ਵਾਲੇ ਬਣੀਏ। ਇੱਕ ਵਚਨ ਹੋਰ ਪੜ੍ਹਦਾ ਮੈਂ ਇਸੇ ਦਾ, ਚੌਂਤੀ ਜ਼ਬੂਰ ਉਹਦਾ ਸੱਤ ਵਚਨ ਵੀ ਪੜ੍ਹਦਾ। ਉੱਥੇ ਲਿਖਿਆ, ਯਹੋਵਾ ਦਾ ਦੂਤ ਉਸ ਤੋਂ ਡਰਨ ਵਾਲਿਆਂ ਦੇ ਦੁਆਲੇ ਡੇਰਾ ਲਾਉਂਦਾ ਹੈ ਅਤੇ ਉਹਨਾਂ ਨੂੰ ਛੁਟਕਾਰਾ ਦਿੰਦਾ। ਜਿਹੜੇ ਲੋਕ ਪਰਮੇਸ਼ਰ ਤੋਂ ਡਰਦੇ ਆ, ਪਰਮੇਸ਼ਰ ਦਾ ਜਿਹੜਾ ਫਰਿਸ਼ਤਾ ਆ, ਪਰਮੇਸ਼ਰ ਦਾ ਜਿਹੜਾ ਦੂਤ ਹੈ, ਉਹਨਾਂ ਦੇ ਚਾਰ ਚਫੇਰੇ ਡੇਰਾ ਲਾਉਂਦਾ। ਇਸ ਕਰਕੇ ਗੱਲ ਵਿਸ਼ੇ ਦੀ ਸੀ ਪਰਮੇਸ਼ਰ ਦਾ ਡਰ ਮੰਨਣ ਵਾਲੇ, ਪਰ ਯਾਦ ਰੱਖੋ ਉਹ ਪਰਮੇਸ਼ਰ ਦੇ ਦਾਸ ਤਾਂ ਡਰ ਮੰਨਣ ਵਾਲੇ ਸੀ। ਹੁਣ ਵਿਚਾਰਨ ਵਾਲੀ ਗੱਲ ਹੈ ਕਿ ਅਸੀਂ ਪਰਮੇਸ਼ਰ ਦਾ ਡਰ ਮੰਨਦੇ ਹਾਂ? ਕਿ ਅਸੀਂ ਪਰਮੇਸ਼ਰ ਦਾ ਡਰ ਮੰਨਣ ਵਾਲੇ ਹਾਂ? ਇਸ ਕਰਕੇ ਸਾਡਾ ਜੀਵਨ ਪਰਮੇਸ਼ਵਰ ਦੇ ਡਰ ਖੌਫ ਵਿੱਚ ਚੱਲਣ ਵਾਲਾ ਹੋਣਾ ਚਾਹੀਦਾ। ਸਾਡੀ ਜ਼ਿੰਦਗੀ ਵਿੱਚ ਪਰਮੇਸ਼ਰ ਦਾ ਡਰ ਹੋਣਾ ਚਾਹੀਦਾ।
ਜਦੋਂ ਅਸੀਂ ਪਰਮੇਸ਼ਰ ਦਾ ਡਰ ਮੰਨਣ ਵਾਲੇ ਬਣਾਂਗੇ ਤੇ ਵਾਅਦੇ ਦੇਖੋ ਡਰ ਮੰਨਣ ਵਾਲਿਆਂ ਨਾਲ ਕਿ ਪਰਮੇਸ਼ਰ ਦਾ ਦੂਤ ਉਹਨਾਂ ਦੇ ਦੁਆਲੇ ਡੇਰਾ ਲਾਉਂਦਾ ਤੇ ਉਹਨਾਂ ਨੂੰ ਛੁਟਕਾਰਾ ਦਿੰਦਾ ਆ, ਉਹਨਾਂ ਦੇ ਹਰੇਕ ਵਿਰੁੱਧ ਵਿੱਚ ਉੱਠਣ ਵਾਲੀਆਂ ਤਾਕਤਾਂ ਤੋਂ, ਉਹਨਾਂ ਦੇ ਖਿਲਾਫ ਚੱਲਣ ਵਾਲੀਆਂ ਸਾਜ਼ਿਸ਼ਾਂ ਤੋਂ, ਉਹਨਾਂ ਦੇ ਵਿਰੁੱਧ 'ਚ ਉੱਠਣ ਵਾਲੀਆਂ ਅੰਧਕਾਰ ਦੀਆਂ ਸ਼ਕਤੀਆਂ ਤੋਂ ਵਚਨ ਦੱਸਦਾ ਛੁਟਕਾਰਾ ਦਿੰਦਾ। ਪਰ ਉਹਨਾਂ ਵਾਸਤੇ ਆ ਜਿਹੜੇ ਪਰਮੇਸ਼ਰ ਦਾ ਡਰ ਮੰਨਦੇ ਆ। ਜੇ ਡਰ ਮੰਨਣ ਵਾਲੇ ਹੋਵਾਂਗੇ, ਜੇ ਭੈ ਮੰਨਣ ਵਾਲੇ ਹੋਵਾਂਗੇ, ਜੇ ਪਰਮੇਸ਼ਰ ਦੇ ਖੌਫ ਦੇ ਵਿੱਚ ਰਹਿਣ ਵਾਲੇ ਹੋਵਾਂਗੇ, ਤੇ ਯਾਦ ਰੱਖੋ ਫਿਰ ਪਰਮੇਸ਼ਰ ਦੇ ਵਾਅਦੇ ਤੁਹਾਡੇ ਨਾਲ ਹੈ। ਪਰਮੇਸ਼ਰ ਤੁਹਾਨੂੰ ਹਮੇਸ਼ਾ ਤੁਹਾਡੇ ਵਿਰੋਧ 'ਚ ਉੱਠਣ ਵਾਲੀਆਂ ਤਾਕਤਾਂ ਤੋਂ ਛੁਟਕਾਰਾ ਦੇਵੇਗਾ। ਪਰਮੇਸ਼ਰ ਸਦਾ ਤੁਹਾਨੂੰ ਬਚਾਏਗਾ। ਪਰਮੇਸ਼ਰ ਦਾ ਦੂਤ ਸਦਾ ਤੁਹਾਡੇ ਨਾਲ ਰਹੇਗਾ। ਤੇ ਨੌ ਵਚਨ ਚ ਲਿਖਿਆ, ਹੇ ਯਹੋਵਾ ਦੇ ਸੰਤੋ, ਉਸ ਤੋਂ ਡਰੋ, ਕਿਉਂ ਜੋ ਉਹਦੇ ਡਰਨ ਵਾਲਿਆਂ ਨੂੰ ਕੋਈ ਥੋੜ ਨਹੀਂ। ਕਿੱਡੀ ਵੱਡੀ ਗੱਲ ਲਿਖੀ ਹੈ। ਲਿਖਿਆ ਕਿ ਪਰਮੇਸ਼ਵਰ ਦੇ ਲੋਕੋ, ਪਰਮੇਸ਼ਰ ਦੇ ਬੰਦਿਓ, ਪਰਮੇਸ਼ਰ ਤੋਂ ਡਰੋ, ਕਿਉਂਕਿ ਪਰਮੇਸ਼ਰ ਦਾ ਡਰ ਮੰਨਣ ਵਾਲਿਆਂ ਨੂੰ ਕੋਈ ਥੋੜ ਨਹੀਂ ਹੁੰਦੀ, ਘਾਟ ਨਹੀਂ ਹੁੰਦੀ, ਕੋਈ ਕੋਈ ਕਮੀ ਨਹੀਂ ਹੁੰਦੀ। ਪਰ ਅੱਜ ਅਸੀਂ ਬੰਦਿਆਂ ਦਾ ਡਰ ਜ਼ਿਆਦਾ ਮੰਨਦੇ ਹਾਂ ਤੇ ਰੱਬ ਦਾ ਡਰ ਘੱਟ ਮੰਨਦੇ ਹਾਂ। ਮਨੁੱਖਾਂ ਦਾ ਡਰ ਜ਼ਿਆਦਾ ਮੰਨਦੇ ਤੇ ਪਰਮੇਸ਼ਰ ਦਾ ਡਰ ਜ਼ਿਆਦਾ ਮੰਨਦੇ। ਪ੍ਰਭੂ ਯਿਸੂ ਮਸੀਹ ਨੇ ਕਿਹਾ, ਪ੍ਰਭੂ ਯਿਸੂ ਮਸੀਹ ਨੇ ਆਪਣੇ ਪਵਿੱਤਰ ਵਚਨਾਂ ਵਿੱਚ ਇਹ ਬਿਆਨ ਕੀਤਾ ਆ, ਉਹਨਾਂ ਤੋਂ ਨਾ ਡਰੋ ਜਿਹੜੇ ਤੁਹਾਡੀ ਦੇਹ ਨੂੰ ਮਾਰ ਸਕਦੇ ਆ, ਉਸ ਤੋਂ ਡਰੋ ਜਿਹੜਾ ਦੇਹ ਤੇ ਆਤਮਾ ਦੋਨਾਂ ਨੂੰ ਮਾਰ ਸਕਦਾ। ਪ੍ਰਭੂ ਯਿਸੂ ਮਸੀਹ ਨੇ ਵੀ ਇਹ ਸਿਖਾਇਆ, ਉਹਨਾਂ ਤੋਂ ਨਾ ਡਰੋ ਜਿਹੜੇ ਦੇਹੀ ਨੂੰ ਮਾਰ ਸਕਦੇ ਆ, ਉਸ ਤੋਂ ਡਰੋ ਜਿਹੜਾ ਦੇਹੀ ਤੇ ਆਤਮਾ ਦੋਨਾਂ ਨੂੰ ਮਾਰ ਸਕਦਾ। ਇਸ ਲਈ ਮੇਰੇ ਭਾਈ ਭੈਣੋ, ਪਰਮੇਸ਼ਰ ਦਾ ਵਚਨ ਹੋਲੀ ਬਾਈਬਲ ਦੇ ਵਿੱਚ ਸਾਨੂੰ ਇਹ ਗੱਲ ਸਿਖਾਉਂਦਾ ਆ, ਸਾਨੂੰ ਇਹ ਗੱਲ ਦੱਸਦਾ ਆ ਕਿ ਸਾਨੂੰ ਬੰਦਿਆਂ ਤੋਂ ਡਰਨ ਦੀ ਲੋੜ ਨਹੀਂ, ਸਾਨੂੰ ਪਰਮੇਸ਼ਰ ਤੋਂ ਡਰਨ ਦੀ ਲੋੜ ਹੈ। ਜੇ ਅਸੀਂ ਪਰਮੇਸ਼ਰ ਤੋਂ ਡਰਾਂਗੇ, ਜੇ ਅਸੀਂ ਪਰਮੇਸ਼ਰ ਦਾ ਖੌਫ ਮੰਨਾਂਗੇ, ਜੇ ਅਸੀਂ ਪਰਮੇਸ਼ਰ ਦੇ ਭੈ ਵਿੱਚ ਰਵਾਂਗੇ, ਤੇ ਪ੍ਰਭੂ ਦਾ ਵਚਨ ਦੱਸਦਾ ਆ, ਫਿਰ ਡਰ ਮੰਨਣ ਵਾਲਿਆਂ ਨੂੰ ਕੋਈ ਥੁੜ ਨਹੀਂ ਹੋਵੇਗੀ। ਫਿਰ ਪਰਮੇਸ਼ਰ ਦਾ ਭੈ ਮੰਨਣ ਵਾਲਿਆਂ ਨੂੰ ਕੋਈ ਥੁੜ ਤੇ ਘਾਟਾ ਨਹੀਂ ਹੋਵੇਗਾ। ਇਸ ਕਰਕੇ ਅਗਲਾ ਵਚਨ ਵੀ ਦੇਖਦੇ ਹਾਂ ਕੀ ਲਿਖਿਆ ਪਰਮੇਸ਼ਰ ਦੇ ਵਚਨ ਦੇ ਵਿੱਚ।
ਵੀ ਪਹਿਲਾਂ ਤਾਂ ਲਿਖਿਆ, ਹੇ ਯਹੋਵਾ ਦੇ ਸੰਤੋ ਡਰੋ, ਕਿਉਂ ਜੋ ਉਹਦੇ ਡਰਨ ਵਾਲਿਆਂ ਨੂੰ ਕੋਈ ਥੁੜ ਨਹੀਂ। ਅਗਲੇ ਵਚਨ 'ਚ ਲਿਖਿਆ, ਸ਼ੇਰ ਬੱਚਿਆਂ ਨੂੰ ਘਾਟਾ ਪੈਂਦਾ ਅਤੇ ਭੁੱਖ ਲੱਗਦੀ ਹੈ, ਪਰ ਯਹੋਵਾ ਦੇ ਤਾਲਬਾਂ ਨੂੰ ਕਿਸੇ ਚੰਗੀ ਵਸਤ ਦੀ ਥੁੜ ਨਹੀਂ ਹੋਵੇਗੀ। ਕਿੱਡੀ ਵੱਡੀ ਗੱਲ ਹੈ। ਇਹ ਵਾਅਦਾ ਪਰਮੇਸ਼ਰ ਦੇ ਡਰਨ ਵਾਲਿਆਂ ਦੇ ਨਾਲ ਹੈ। ਅਸੀਂ ਵਚਨ ਸਾਰੇ ਪੜ੍ਹਦੇ ਹਾਂ ਔਰ ਕਹਿੰਦੇ ਮੇਰੀ ਜ਼ਿੰਦਗੀ 'ਚ ਪੂਰਾ ਨਹੀਂ ਹੁੰਦਾ ਜੀ, ਪਰ ਵਚਨ ਤਾਂ ਉਦੋਂ ਪੂਰਾ ਹੁੰਦਾ ਜਦੋਂ ਅਸੀਂ ਵਚਨ ਨੂੰ ਅਸੀਂ ਪੂਰਾ ਕਰਦੇ ਹਾਂ, ਅਸੀਂ ਵਚਨ ਨੂੰ ਫੋਲੋ ਕਰਦੇ ਹਾਂ। ਜਦੋਂ ਹੁਣ ਪੜ੍ਹ ਲਿਆ, ਇਹ ਗੱਲ ਪੜ੍ਹ ਲਈ ਵੀ ਸ਼ੇਰਾਂ ਦੇ ਬੱਚਿਆਂ ਨੂੰ ਭੁੱਖ ਲੱਗਦੀ ਹੈ ਤੇ ਘਾਟਾ ਪੈ ਸਕਦਾ, ਪਰ ਰੱਬ ਦੇ ਬੰਦਿਆਂ ਨੂੰ ਕਿਸੇ ਚੰਗੀ ਚੀਜ਼ ਦੀ ਥੁੜ ਨਹੀਂ। ਇਹ ਪੜ੍ਹ ਲਿਆ, ਪਰ ਇਹ ਨਹੀਂ ਪੜ੍ਹਿਆ ਵੀ ਉਹਦਾ ਡਰ ਮੰਨਣ ਵਾਲਿਆਂ ਨੂੰ ਵੀ ਲਿਖਿਆ। ਅਸਲ ਵਿੱਚ ਤਾਂ ਲਿਖਿਆ ਹੈ ਜਿਹੜੇ ਉਹਦੇ ਡਰ ਵਿੱਚ ਰਹਿੰਦੇ ਉਹਨਾਂ ਵਾਸਤੇ। ਮੈਂ ਜ਼ਿੰਦਗੀ ਦੇ ਵਿੱਚ ਕਲਾਮ ਨੂੰ ਫੋਲੋ ਨਹੀਂ ਕੀਤਾ, ਪਰਮੇਸ਼ਰ ਦੇ ਡਰ 'ਚ ਮੇਰੀ ਜ਼ਿੰਦਗੀ ਨਹੀਂ ਹੈਗੀ, ਤੇ ਮੈਂ ਕਹਿੰਦਾ ਕਿ ਪ੍ਰਭੂ ਜੀ ਮੇਰੀ ਜ਼ਿੰਦਗੀ 'ਚ ਤੁਹਾਡਾ ਵਚਨ ਨਹੀਂ ਪੂਰਾ ਹੋ ਰਿਹਾ, ਤੇ ਇੱਦਾਂ ਕਿੱਦਾਂ ਹੋ ਸਕਦਾ ਜੀ? ਇੱਥੇ ਪਰਮੇਸ਼ਰ ਦਾ ਵਚਨ ਦੱਸਦਾ, ਇੱਥੇ ਪਰਮੇਸ਼ਰ ਦੀ ਬਾਣੀ ਦੱਸਦੀ ਹੈ ਵੀ ਸ਼ੇਰਾਂ ਦੇ ਬੱਚਿਆਂ ਨੂੰ ਘਾਟਾ ਪੈਂਦਾ ਤੇ ਭੁੱਖ ਲੱਗਦੀ ਹੈ, ਪਰ ਯਹੋਵਾ ਦੇ ਤਾਲਬਾਂ ਨੂੰ ਕਿਸੇ ਚੰਗੀ ਵਸਤੂ ਦੀ ਵੀ ਥੁੜ ਨਹੀਂ ਹੋਏਗੀ। ਸ਼ੇਰ ਬੱਚੇ, ਸ਼ੇਰ ਆਪਣਾ ਖਾਣਾ ਆਪ ਲੱਭਦਾ, ਸ਼ੇਰ ਸ਼ਿਕਾਰ ਦੀ ਤਲਾਸ਼ ਵਿੱਚ ਹੈ, ਸ਼ੇਰ ਆਪਣੇ ਖਾਣੇ ਦਾ ਇੰਤਜ਼ਾਮ ਕਰ ਲੈਂਦਾ, ਪਰ ਪ੍ਰਭੂ ਦਾ ਵਚਨ ਕਹਿੰਦਾ ਉਹ ਵੀ ਭੁੱਖਾ ਰਹਿ ਸਕਦਾ, ਉਹਨੂੰ ਵੀ ਘਾਟਾ ਪੈ ਸਕਦਾ, ਪਰ ਯਹੋਵਾ ਦੇ ਤਾਲਬਾਂ ਨੂੰ ਕਿਸੇ ਵੀ ਵਸਤੂ ਦੀ ਥੁੜ ਨਹੀਂ ਹੋਏਗੀ। ਮੇਰੇ ਭਾਈ ਭੈਣੋ, ਇਹ ਵਚਨ ਪਰਮੇਸ਼ਰ ਦਾ ਡਰ ਮੰਨਣ ਵਾਲਿਆਂ ਲਈ, ਇਹ ਵਚਨ, ਇਹ ਕਲਾਮ ਪਰਮੇਸ਼ਰ ਦਾ ਭੈ ਮੰਨਣ ਵਾਲਿਆਂ ਲਈ। ਕਿ ਤੁਸੀਂ ਡਰ ਮੰਨਣ ਵਾਲੇ ਹੋ? ਕੀ ਤੁਸੀਂ ਪਰਮੇਸ਼ਰ ਦਾ ਭੈ ਮੰਨਣ ਵਾਲੇ ਹੋ? ਕੀ ਤੁਸੀਂ ਪਰਮੇਸ਼ਰ ਦੀਆਂ ਆਗਿਆਵਾਂ ਮੰਨਣ ਵਾਲੇ ਹੋ? ਕੀ ਤੁਸੀਂ ਪਰਮੇਸ਼ਰ ਦੇ ਡਰ ਵਿੱਚ ਰਹਿਣ ਵਾਲੇ ਹੋ? ਵਿਚਾਰ ਕਰੋ ਜਰਾ। ਦਾਊਦ ਪਰਮੇਸ਼ਰ ਦਾ ਬੰਦਾ ਪਰਮੇਸ਼ਰ ਦੇ ਡਰ 'ਚ ਸੀ। ਹੋਰ ਰੱਬ ਦੇ ਪ੍ਰੇਮੀ ਹੋਏ ਨੇ ਜਿਨ੍ਹਾਂ ਨੇ ਖੁਦਾ ਦੇ ਡਰ ਵਿੱਚ ਆਪਣਾ ਜੀਵਨ ਬਤੀਤ ਕੀਤਾ।
ਇਸ ਕਰਕੇ ਡਰ ਮੰਨਣ ਵਾਲਿਆਂ ਦੇ ਨਾਲ ਪਰਮੇਸ਼ਰ ਦੇ ਵਾਅਦੇ ਆ। ਸੋ ਪਰਮੇਸ਼ਰ ਇਹਨਾਂ ਵਚਨਾਂ ਦੇ ਨਾਲ ਤੁਹਾਨੂੰ ਬਹੁਤ ਸਾਰੀਆਂ ਬਰਕਤਾਂ, ਆਸ਼ੀਸ਼ਾਂ ਤੇ ਆਪਣੀਆਂ ਰਹਿਮਤਾਂ ਦੇ ਨਾਲ ਭਰਪੂਰ ਕਰੇ। ਸੋ ਪਰਮੇਸ਼ਰ ਦੀ ਦਇਆ ਤੁਹਾਡੇ ਨਾਲ ਸਦਾ ਤੱਕ ਬਣੀ ਰਵੇ। ਸਭਨਾਂ ਨੂੰ ਸਲਾਮ, ਜੈ ਮਸੀਹ ਕੀ, ਗੋਡ ਬਲੈਸ you.